ਸਤਨਾਮ ਤਨਵਾਹੀ ਗੁਰੂ ਸਾਹਿਬ ਜੀ ਜੈ ਸ੍ਰੀ ਮੱਲ ਬਨਵਾ ਕੋਈ ਜਨ ਹਰ ਸੂ ਦਿਲ ਵੈ ਜੋਰ ਚਰਨ ਗਾਓ ਬਕੋ ਸੁਬਰਸ਼ਨ ਦੀਜੇ ਪ੍ਰਾਨ ਕੋ ਚਰਨ ਕਹੋ ਬਗੋ ਸੁਵਰਸਨ ਦੀਜੇ ਪ੍ਰਾਨ ਕੋਰ ਰਹਾਉ ਮਨ ਤਨ ਨਿਰਮਲ ਕਰਤ ਕਿਆਰੋ ਅਰ ਸੰਜੈ ਸੁਦਾ ਸੰਜੋਰ ਐ ਰਸ ਮੈਂ ਮਗਨੋਤ ਕਿਰਪਾ ਤੇ ਮਾਂ ਬਖਿਆ ਤੇ ਆਇਓ ਸ਼ਰਣ ਦੀਨ ਦੁਖ ਪੰਜਨ ਜਿਤੋ ਤੁਮਰੀਓਰ ਆਪੇ ਪਤਨਾ ਨਿ ਸਿਮਰਨ ਸੁਆਮੀ ਕੋ ਪ੍ਰਭ ਨਾਮਕ ਬੰਧਨ ਛੋਰ ਆਇਓ ਸ਼ਰਣ ਦੀਨ ਦੁਖ ਪੰਜਨ ਜਿਤੋ ਤੁਮਰੀਓਰ ਅਪੈ ਪਤ ਗਾਨ ਸਮਰਨ ਸੁਆਮੀ ਕੋ ਪ੍ਰਭ ਨਾਨਕ ਬੰਦਨ ਸ਼ੋਰ ਵਾਹਿਗੁਰਜ ਕਾ ਖਾਲਸਾ ਵਾਹਿਗੁਰਜ ਕੀ ਫਤਿਹ